ਸੱਤ ਵਜੇ ਮੈਂ ਸਕੇਟਸ ਕਲਾਸ ਤੋਂ ਬਾਅਦ ਫੋਨ ਕੀਤਾ ਕਿ ਗੁੜਿਆ ਕਰ ਕਿਉਂ ਨਹੀਂ ਆਇਆ ਕਹਿੰਦੇ ਸੀ ਮਾਰਕੀਟ ਜਾ ਰਿਹਾ ਉਹਨੂੰ ਪੀਜ਼ਾ ਵਗੈਰਾ ਖਵਾਉਂਗਾ ਤੇ ਜਿਓਮੈਟਰੀ ਦੀ ਪਾਣੀਆ ਮਨ ਕਹਿੰਦੇ ਕੋਈ ਨਹੀਂ ਘਰੇ ਆਜਾ ਆਪਾਂ ਕੱਲੂ ਚੱਲਾਂਗੇ ਕਹਿੰਦੇ ਨਹੀਂ ਮੈਂ ਜਾ ਰਿਹਾ ਮੈਂ ਫਿਰ ਫੇਰ 8:30 ਵਜੇ ਫੋਨ ਕੀਤਾ ਮੈਂ ਕਿੰਨੀ ਲੇਟ ਹੋ ਗਏ ਆਈ ਨਹੀਂ ਕਹਿੰਦੇ ਠਹਿਰ ਕੇ ਆਵਾਂਗੇ ਅਸੀਂ ਹਲੇ ਕੁਮਰੇ ਆ ਫਿਰ ਮੈਂ ਪੌਣੇ 9 ਵਜੇ ਕਿ ਮੈਂ ਕਹਾਂ ਪੌਣੇ 9 ਵਜੇ ਆਈ ਨਹੀਂ ਲੈ ਕਹਿੰਦੇ ਦੁੱਧ ਲੈ ਕੇ ਆ ਰਿਹਾ ਫਿਰ 9 ਵਜੇ ਫੋਨ ਕੀਤਾ ਕਹਿੰਦੇ ਤੂੰ ਛੇਤੀ نیچے ਆ ਮਾਨੀ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ ਮਾਨੀ ਨੂੰ ਕੀ ਹੋ ਗਿਆ ਜਦੋਂ ਮੈਂ نیچے ਆਈ ਤਾਂ ਗੱਡੀ ਨਹੀਂ ਸੀ ਮੈਂ ਦੁਬਾਰੇ ਫਿਰ ਫੋਨ ਕੀਤਾ ਤੇ ਜਦੋਂ ਮੈਂ ਆਈ نیچے ਮਾਨੀ ਬਿਲਕੁਲ ਬੁਰਾ ਹਾਲ ਗੱਡੀ ਦੇ ਵਿੱਚ ਹੱਥ ਪੈਰ ਲਮਕੇ ਪਏ ਤੇ ਮੈਂ ਕਿਹਾ ਮਾਨੀ ਨੂੰ ਕੀ ਹੋ ਗਿਆ ਕਹਿੰਦੇ ਪਤਾ ਨਹੀਂ ਹਲੇ ਤਾਂ 5 ਮਿੰਟ ਪਹਿਲਾਂ ਠੀਕ ਸੀ ਹੁਣੀ ਹੋ ਨਹੀਂ ਪਤਾ ਨਹੀਂ ਕਹਿੰਦੇ ਪੀਜ਼ਾ ਖਾਦਾ ਪੀਜ਼ਾ ਖਾਦਾ ਪੀਜ਼ਾ ਖਾ ਕੇ ਕੁਝ ਹੋ ਗਿਆ ਬਸ ਫਿਰ ਉਸ ਤਬਾਦੂ ਸੀ ਹਸਪੀਟਲ ਲਿਆਇਆ ਨੂੰ ਕੁਝ ਵੀ ਨਹੀਂ ਸਰ ਵਿੱਚ ਪਹਿਲਾਂ ਵੀ ਕੋਈ ਤੇ ਕੋਈ ਇਦਾਂ ਘਟਨਾ ਹੋਈ ਹੈਗਾ ਹਾਂਜੀ ਅੱਜ ਤੋਂ 2 ਟਾਈ ਮਹੀਨੇ ਪਹਿਲਾਂ ਉਹਦੇ ਸਕੂਲ ਦੀ ਪਾਣੀ ਦੀ ਬੋਤਲ ਦੇ ਵਿੱਚ ਜ਼ਹਿਰ ਮਲਾਇਆ ਸੀ ਸਕੂਲ ਵਾਲਿਆਂ ਨੂੰ ਕੁਝ ਸਕਦੇ ਹੋ ਹੋਲੀਵਰਡ ਸਕੂਲ ਤੋਂ ਕਰਦੀ ਬਸ ਉਦੋਂ ਆਈ ਲੱਗਿਆ ਵੀ ਗਲਤਫਹਿਮੀ ਹੋ ਰਹੀ ਹੈ ਗਲਤਫਹਿਮੀ ਹੋ ਰਹੀ ਹੈ ਕੀ ਕਰਾਂ ਸਮਝੋ ਕਿ ਕੀ ਹੋਇਆ ਕਿ ਕਰਾਂ ਬਸ ਸ਼ੁਰੂ ਤੋਂ ਉਹਨੂੰ ਪਸੰਦ ਨਹੀਂ ਕਰਦੇ ਸੀ ਸਾਡੀ 3 ਮੈਰਿਜ ਹੋਈ ਹੈ ਤੇ ਹਾਂ ਕਿੰਨੀ ਜੀ ਵੀ ਇਸ ਗੁੜੀਆਂ ਨੂੰ ਨਹੀਂ ਰੱਖਣਾ ਆਪਾਂ ਦੋਨੇ ਰਹਿ ਮੰਗੇ ਕਿੰਨਾ ਟਾਈਮ ਪਹਿਲਾਂ ਮੇਰੇ ਜੀ ਦੋਨੋਂ ਨੂੰ ਕਿਸਾਨ ਨਹੀਂ ਸਾਨੂੰ ਜਦੋਂ ਲੈ ਕੇ ਮੈਰਿਜ ਅਸੀਂ ਸੀ ਜੀ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਮੇਰੇ ਮੇਰਾ ਸ਼ੁਰੂਮ ਕੋਰੋਨੀਚ ਘਰ ਹੈਗਾ ਪੰਜਾਂਵਾਂ ਗਲੀ 'ਚ ਮੇਰੇ ਇਹ ਕਿਰਾਏ ਤੇ ਰਹਿ ਰਹੇ ਨੇ ਪਿਛਲੇ 5 ਮਹੀਨਿਆਂ ਤੋਂ ਤੇ ਇਹਨਾਂ ਦਾ ਆਪਸ ਦੇ ਵਿੱਚ ਥੋੜਾ ਬਹੁਤ ਅਸੀਂ ਸੁਣਦੇ ਜਰੂਰ ਸੀਗੇ ਵੀ ਹਾਂ ਇਹਨਾਂ ਦਾ ਚੱਲ ਰਿਹਾ ਹੈ ਇਹਦੇ ਪੇਰੈਂਟਸ ਵੀ ਕਈ ਵਾਰ ਆਏ ਸੀਗੇ ਵੀ ਸਮਝੌਤਾ ਨੂੰਪਤਾ ਕਰਾਉਣ ਵਾਸਤੇ ਪਰ ਇਹ ਸਕੇਟਿੰਗ ਵਾਸਤੇ ਬੱਚੀ ਜਾਂਦੀ ਸੀ 6 ਤੋਂ 7 ਸਕੇਟਿੰਗ ਦਾ ਟਾਈਮ ਸੀਗਾ ਪਹਿਲਾਂ ਇਹ ਆਪ ਲੈ ਕੇ ਜਾਂਦੀ ਸੀ ਇਹਦੀ ਮੰਮੀ ਪਰ ਉਹ ਤੋਂ ਬਾਅਦ ਹੁਣ ਪਿਛਲੇ 3-4 ਦਿਨ ਤੋਂ ਇਹ ਉਹਦੇ ਲਿਜਾਣ ਲੱਗਿਆ ਗੱਡੀ 'ਚ ਤੇ ਹੁਣ ਇਹ 6 ਤੋਂ 7 ਵਜੇ ਤੱਕ ਜਿਹੜਾ ਅ ਅਕਾਲ ਡਿਗਰੀ ਕਾਲਜ ਹੈ ਊਮਨ ਕਾਲਜ ਹੈ ਬਾਬਾ ਨਗਿੰਦ ਦੀ ਸਮਾਧ ਦੇ ਨਾਲ ਉਹਦੇ ਅੰਦਰ ਸਕੇਟਿੰਗ ਰਿੰਗ ਹੈ ਉੱਥੇ ਇਹ ਬੱਚੀ ਸਕੇਟਿੰਗ ਕਰ ਰਹੀ ਥੀ 6 ਤੋਂ 7 ਵਜੇ ਤੱਕ ਮੈਂ ਵੀ ਉੱਥੇ ਹੁੰਨਾ ਮੇਰੀ ਡਿਊਟੀ ਉੱਥੀ ਹੈ ਤੇ ਉੱਥੇ ਇਹ ਬੱਚੀ ਨੇ ਸਕੇਟਿੰਗ ਕੀਤੀ ਹੈ ਉਸ ਤੋਂ ਬਾਅਦ 7 ਵਜੇ ਤੋਂ ਲੈ ਕੇ ਇਹ 9:20-25 ਮਿੰਟ ਦੇ ਆਸ-ਪਾਸ ਘਰੇ ਆਈ ਨੇ ਉਸ ਤੋਂ ਬਾਅਦ ਇਹਨੇ ਘਰੇ ਆ ਕੇ ਜਦੋਂ ਉੱਪਰ ਫੋਨ ਕੀਤਾ ਇਹ ਲੇਡੀ ਨੂੰ ਵੀ ਆ ਜਾ ਮਾਨਵੀ ਨੂੰ ਪਤਾ ਨਹੀਂ ਕੀ ਹੋ ਗਿਆ ਇਹ ਪਾਜ ਕੇ ਥੱਲੇ ਆਈਏ ਇਹ ਕਹਿੰਦੀ ਥੱਲੇ ਨੂੰ ਬੁਲਾ ਲੈਨੇ ਆ ਕਹਿੰਦਾ ਥੱਲੇ ਨੂੰ ਬੁਲਾਉਣ ਦੀ ਲੋੜ ਨਹੀਂ ਕਹਿੰਦਾ ਤੂੰ ਹੀ ਆ ਜਾ ਪਰ ਉਹਨੇ ਫਿਰ ਵੀ ਸਾਨੂੰ ਆਵਾਜ਼ ਮਾਰਤੀ ਫਿਰ ਉਸੇ ਟਾਈਮ ਮੇਰੀ ਮੈਸੇਜ ਇਹਨਾਂ ਨੇ ਗੱਡੀ 'ਚ ਬੈਠ ਗਈ ਸੀਗੀ ਤੇ ਮੈਂ ਪਿੱਛੇ ਸਕੂਟੀ ਤੇ ਫਿਰ ਆ ਕੇ ਪਹਿਲਾਂ ਮੈਂ ਸਰਕਾਰੀ ਹਸਪਤਾਲ ਆਇਆ ਇੱਥੇ ਮੈਨੂੰ ਇਹ ਲੱਭੇ ਨਹੀਂ ਤੇ ਇਹ ਕਿਤੇ ਬਾਜ਼ਾਰ 'ਚ ਪਤਾ ਨਹੀਂ ਹੋਰ ਕਿਤੇ ਲੈ ਕੇ ਫਿਰਿੰਗਿਆ ਬੱਚੀ ਨੂੰ ਤੇ ਜਦੋਂ ਮੇਰੇ ਘਰਦਿਆਂ ਨੇ ਕੂਰ ਕਰਕੇ ਕਿਹਾ ਵੀ ਤੂੰ ਕਿਤੇ ਲੈ ਕੇ ਚੱਲ ਚੰਗੇ ਡਾਕਟਰ ਕੋਲੇ ਡਾਕਟਰ ਮੋਹਤ ਕੋਲ ਲੈ ਕੇ ਗਏ ਪਹਿਲਾਂ ਉੱਥੇ ਪਹੁੰਚੇ ਤੇ ਉਦੋਂ ਪਹਿਲਾਂ ਮੈਂ ਪਹੁੰਚ ਗਿਆ ਸੀ ਉੱਥੇ ਤੇ ਉਹ ਗੱਡੀ ਠੀਕ ਹੈ ਪੂਰਾ ਬਾਥਰੂਮ ਵਗੈਰਾ ਨਿਕਲਿਆ ਹੋਇਆ ਸੀਗਾ ਤੇ ਮੈਂ ਉਹਨੂੰ ਅੰਦਰ ਲੈ ਕੇ ਗਿਆ ਉਹਨਾਂ ਨੇ ਪੰਪ ਪੰਪ ਕੀਤਾ ਉਹ ਕਹਿੰਦੇ ਜੀ ਸਰਕਾਰੀ ਹਸਪਤਾਲ ਚ ਲੈ ਜਾਓ ਵੀ ਸਾਡੇ ਵੱਸ ਦਾ ਹੈ ਨਹੀਂਗਾ ਇਹ ਫਿਰ ਅਸੀਂ ਇੱਥੇ ਸਰਕਾਰੀ ਹਸਪਤਾਲ ਚ ਆ ਗਏ ਸੀਗੇ ਲੈ ਕੇ ਬੇਟੀ ਨੂੰ ਸਕੂਟੀ ਤੇ ਲੈ ਕੇ ਆਏ ਹਾਂ ਅੱਛਾ ਉੱਥੋਂ ਹੀ ਉਹ ਅਸੀਂ ਉਹਨੂੰ ਸਾਹਮਣੇ ਲਾ ਕੇ ਬੱਚੀ ਨੂੰ ਉਹ ਬੰਦਾ ਗੱਡੀ ਲੈ ਕੇ ਫਰਾਰ ਹੋ ਗਿਆ ਉਸੇ ਰਹਿ ਗਿਆ ਉੱਥੋਂ ਹੀ ਭੱਜ ਗਿਆ ਉਹ ਬੰਦਾ ਠੀਕ ਹੈ ਜੀ ਤੇ ਉਸ ਤੋਂ ਬਾਅਦ ਉਹਦਾ ਅਜੇ ਤੱਕ ਕੋਈ ਹੱਥਾ ਪਤਾ ਹੈ ਨਹੀਂਗਾ ਮੈਨੂੰ ਲੱਗਦਾ ਵੀ ਪੁਲਿਸ ਜੋ ਹੈ ਕਾਰਵਾਈ ਕਰ ਰਹੀ ਹੈ ਮੇਰੀ ਐਸਐਚਓ ਨਾਲ ਹੁਣ ਗੱਲ ਹੋਈ ਹੈ ਉਹ ਕੰਨੀ ਵੀ ਅਸੀਂ ਫਾਈਂਡ ਆਊਟ ਕਰ ਰਹੇ ਹਾਂ ਤੁਸੀਂ ਬੱਚੀ ਨੂੰ ਮਿਲਿਆ ਕਿਸ ਤਰ੍ਹਾਂ ਬੱਚੀ ਦਾ ਸੁਭਾਅ ਕਿਸ ਤਰ੍ਹਾਂ ਕਿਸ ਤਰ੍ਹਾਂ ਮਿਲਿਆ ਜੀ ਜੀ ਬੱਚੀ ਦਾ ਸੁਭਾਅ ਤਾਂ ਇੰਨਾ ਵਧੀਆ ਸੀ ਇੰਨਾ ਵਧੀਆ ਸੀ ਮਤਲਬ ਅਸੀਂ ਰੋ ਰੋ ਕੇ ਆਪਦਾ ਬੁਰਾ ਹਾਲ ਕਰ ਲਿਆ ਵੀ ਸਾਡਾ ਜਿਵੇਂ ਘਰ ਦਾ ਪੋਤਾਰ ਦਾ ਮੈਂਬਰ ਚਲਾ ਜਾ ਹੋਵੇ ਮੇਰਾ ਬੇਟਾ ਹੈਗਾ 9 ਸਾਲ ਦਾ ਉਹ ਦਿਨ ਹਮੇਸ਼ਾ ਖੇਡਦੀ ਰਹਿੰਦੀ ਸੀ ਇੱਕ ਦਿਨ ਵੀ ਕਦੇ ਲੜਦੀ ਨਹੀਂ ਦੇਖਿਆ ਅਸੀਂ ਇੰਨੀ ਪਿਆਰੀ ਬੱਚੀ ਸੀ ਉਹ ਇਹ 'ਚ ਕੋਈ ਸ਼ੱਕ ਨਹੀਂ ਹੈਗੀ ਬਹੁਤ ਜਿਆਦਾ ਪਿਆਰੀ ਬੱਚੀ ਸੀ ਉਹ ਤੇ ਇਹਦੇ ਵਾਸਤੇ ਦਾ ਮਤਲਬ ਮੇਰੇ ਕੋਈ ਮੇਰੇ ਕੋਲ ਲੱਜ ਨਹੀਂ ਦੀ ਇੰਨੀ ਪਿਆਰੀ ਬੱਚੀ ਸੀ ਉਹ 9 ਸਾਲ ਦੀ ਬੱਚੀ ਸੀਗੀ ਉਹ ਠੀਕ ਹੈ ਬਹੁਤ ਸੋਹਣਾ ਕਰਦੀ ਸੀ ਪਰ ਇਹ ਹੁਣ ਪ੍ਰਮਾਤਮਾ ਜਾਣਦਾ ਜੀ ਵੀ ਕੀ ਘਟਨਾ ਵਾਪਰੀ ਹੈ ਕੀ ਹੋਇਆ ਥੈਂਕ ਯੂ ਦੋਤੀ ਸੀਗੀ ਕੀ ਪੂਰੇ ਘਟਨਾ ਕੀ ਹੋਈ ਹੈ ਜੀ ਕਿਸੇ ਬਸ ਬੱਚੋ ਕਲਾਸ ਚ ਲੈ ਕੇ ਗਿਆਗਾ ਸਟੇਟਿੰਗ ਕਲਾਸ ਲੰਘ ਦੇਉਂਦੇ ਸੀ 6 ਵਜੇ ਦੇਗੇ ਸਵੇਰ ਸਵੇਰ ਨੂੰ ਲੈ ਕੇ ਆਏਗਾ ਕਦੀ ਮਾਰੀ ਬਿਚ ਪਹਿਲੇ ਮੀਟੇ ਕੋਈ ਇਦਾਂ ਦੇ ਘਟਨਾ ਹੋਈ ਹੈ ਸਮਝ ਪਹਿਲੇ ਇੱਕ ਵਾਰੀ ਪਾਣੀ ਚ ਕੈਮੀਕਲ ਪਾਇਆ ਪੰਜਾ ਇੱਕ ਵਾਰ ਦੁੱਧ ਚ ਪਾਣੀ ਪਾ ਕੇ ਦੁੱਧ ਚ ਪਾ ਕੇ ਲੈ ਕੇ ਆਏਗਾ ਉਹਦੇ ਦੁੱਧ ਤੇ ਪਿੱਤਾ ਨੇ ਕੈਮੀਕਲ ਸਕੂਲ ਚ ਫੋਨ ਆ ਗਿਆ ਸੀਗਾ ਵੀ ਬੱਚਾ ਮੌਮਟਿੰਗ ਲੱਗੀ ਬੱਚੇ ਨੂੰ ਲੈ ਜਾ ਵਾਪਸ ਪਾਣੀ ਦੇ ਮਿਕਸਚਰ ਪਾਣੀ ਦੀ ਬੋਤਲ ਸੀ ਸਕੂਲ ਵਾਲੀ ਉਹਦੇ ਵਿੱਚ ਕੈਮੀਕਲ ਪਾਇਆ ਹੋਇਆ ਸੀ ਉਹ ਤੋਂ ਕੋਈ ਤੁਸੀਂ ਪੁਲਿਸ ਨੂੰ ਕੰਪਲੀਟ ਨਹੀਂ ਕੀਤਾ ਨਾ ਜੀ ਫਿਰ ਕੁੜੀ ਕਹਿੰਦੀ ਮਮੀ ਨਹੀਂ ਕਹਿੰਦੀ ਆਪਾਂ ਨੂੰ ਗਲਤਫਹਿਮੀ ਹੋ ਗਈ ਨਹੀਂ ਐਸਾ ਕੰਮ ਮੈਂ ਕੰਡ ਨਹੀਂ ਕਰ ਸਕਦਾ ਇਹ बस कुड़ी विश्वास विश्वास ਤੇ ਰਾਜਾ ਸੰਗ ਰਾਜ ਧੋਖਾ ਕੀ ਕਾਰਨ ਕੀ ਹੈ ਕਿ ਕੀ ਸਮਝੇ ਕਿਉਂ ਇਦਾਂ ਉਹਨੇ ਕੀਤਾ ਬਸ ਰਾਜੇ ਕੁੜੀ ਨੂੰ ਲਾਇਕ ਨਹੀਂ ਕਰਦੇ ਸਾਲ ਹੋ ਗਏ ਸੀ ਵਿਆਹ ਨੂੰ ਕੁੜੀ ਨੇ ਪਪਾ ਪਪਾ ਕਰਦੇ ਪਪਾ ਜੀ ਮੇਰੇ ਪੇਪਰ ਤੁਸੀਂ ਬੈਸਟੋਪ ਲਗੋ ਉਹ ਕਦੇ ਉਂਗਲਾਂ ਕੇ ਵਿਚਾਰsin ਲੈ ਕੇ ਜਾਂਦਾ ਸੀ ਕਦੇ ਕੁਛ ਨਹੀਂ ਸੀ ਲਾਇਕ ਨਹੀਂ ਕਰਦਾ 2 ਮਹੀਨਾ ਤੱਕ ਕਰਨ ਤੇ ਤੇਰੇ ਮਾਇਕੇ ਛੱਡ ਦੇ ਕੁੜੀ ਨੂੰ ਉਹ ਕਹਿੰਦੀ ਕਿ ਨਮਾ ਸੈਕਸ਼ਨ ਸ਼ੁਰੂ ਹੋ ਰਿਹਾ ਕਹਿੰਦੀ ਅਸੀਂ ਬਾਏ ਅਸੀਂ ਚੱਲੇ ਜਾਣਾ ਵੀ ਨਹੀਂ ਤੁਸੀਂ ਛੱਡਣਾ ਵੀ ਨਹੀਂ ਤੇ ਕੁੜੀ ਦਾ ਬਸਰਾ ਤੋਂ ਡੱਡੂ ਬੁੱਢੀ ਖਤਮ ਕਰ ਤਾ ਹੁਣ ਕਿੱਥੇ ਆ ਉਹ ਪੁਰਾ ਰਾ ਪੁਰਾ ਰਾ ਕੀ ਮੰਗ ਕਰਨੇ ਕੋਈ ਮੰਗ ਤਾਂ ਸਹੀ ਹੀ ਕਰਦੇ ਸਨ ਤਾਂ ਇਨਸਾਫ ਸੇ ਇੰ데ਗਾ ਬਰਾਬਰ ਸਾਡੇ ਬਰਾਬਰ ਮਾਰੋ ਕੁ ਵੀ ਨੂੰ ਬਸ ਫੇਰ ਚੱਕ ਲਈ ਅਸਲ ਬਹਿ ਇਨਸਾਫ ਮੰਗ ਦੇ ਮਾਰੇ ਉਹਦੇ ਬਾਪ ਨਹੀਂ ਹੈ ਹਾਂਜੀ ਕੁੜੀ ਦੇ ਬਾਪ ਨੇ ਮਾਰੇ ਕਿੱਥੋਂ ਲੈ ਕੇ ਕਿੱਥੋਂ ਆਇਆ ਸੀ ਤੇ ਕਿਵੇਂ ਮਾਰਿਆ ਕੁਝ ਕਰੋ ਲੈ ਕੇ ਗਿਆ ਜੀ ਤੋਲੀਆ ਤਰਵਾਇਆ ਗੱਡੀ ਦੇ ਵਿੱਚ ਕਦੇ ਅੱਗੇ ਨਾ ਪਿੱਛੇ ਤੋਲੀਆ ਤਰਿਆ ਮੈਂ ਪੀਜਾ ਖਵਾ ਰਿਆਂ ਜੀ ਮੈਂ ਫਰਾਨਾ ਕਰ ਰਿਆਂ ਜਿਮ ਤੇਮ ਕੋ ਕੁਛ ਨਹੀਂ ਕੀਤਾ ਨੇ ਇਹ ਤਾਂ ਸਿਰਫ ਪਲਾਨ ਬਣਾ ਕੇ ਗਏ ਲੈ ਕਿ ਗਏ ਟਾਵਲ ਰੱਖੇ ਟਾਵਲ ਆ ਨਹੀਂ ਪਤਾ ਮੂਤੇ ਰੱਖ ਕੇ ਮਾਰੀ ਹੈ ਜੀ ਕੁੜੀ ਰੱਬ ਜਾਣੇ ਕਿਵੇਂ ਮਾਰੀ ਹੈ ਕੁੜੀ ਦੇ ਨਾਖੋਂ ਮਾਰੇ ਪੂਰਾ ਨੋਚਿਆ ਪਿਆ ਸੀ ਸਪੈਸ਼ਲ ਇਸੇ ਕਰਕੇ ਲੈ ਕੇ ਹਾਂਜੀ ਹਾਂਜੀ ਕੁੜੀ ਗਈ ਹੋਈ ਸੀ ਨਹੀਂ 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 ਕੁੜੀ ਸਪੈਸ ਲੈ ਕੇ ਗਈ ਸਟੇਡੀਅਮ ਕਲਾਸ ਲਾਂਦੀ ਹੁੰਦੀ ਸੀ 6 ਤੋਂ 7 ਵਜੇ ਕਰਦੀ 7 ਵਜੇ ਤੋਂ ਬਾਅਦ ਸਵਾ 9 ਲੈ ਕੇ ਆਇਆ ਫਟਾਫਟ ਕਹਿੰਦਾ نیچے ਆ ਜਾ ਕੋ ਮੇਰੇ ਬੇਟੀ ਨੂੰ ਕਹਿੰਦਾ ਤੇ ਮਨ ਵੀ ਦੀ ਹਾਲਤ ਖਰਾਬ ਹੈ ਮਨ ਵੀ ਤਾਂ ਉੱਥੇ ਖਤਮ ਸੀ ਜੀ ਮੇਰੀ ਹਾਂਜੀ ਉੱਥੇ ਮਾਰ ਕੇ ਲੈ ਕੇ ਆਇਆ ਜੀ ਸਾਨੂੰ ਤੇ ਇਨਸਾਫ ਚਾਹੀਦਾ ਬਰਾਬਰ ਸਾਨੂੰ ਉਹਨਾਂ ਦੀ ਫੈਮਿਲੀ ਬਰਾਬਰ ਸਮਝ ਖਤਮ ਕਰਵਾਉ ਸਾਨੂੰ ਉਹਨਾਂ ਦਾ ਕੋਈ ਨਹੀਂ ਆਇਆ ਕਿ ਸਾਨੂੰ ਇਨਸਾਫ ਚਾਹੀਦਾ ਅਸੀਂ ਬੱਚਿਆਂ ਬਾਤ ਚ ਝੁੱਕਾਂਗੇ ਸਾਨੂੰ ਇਨਸਾਫ ਚਾਹੀਦਾ ਕੁਮਾਰ ਜੀ ਦਮੇ ਜੀ ਕੀ ਕੀ ਕਹਿਣਾ ਜਿਹੜੀ ਆ ਕੁੜੀ ਆ ਮਾਰੀ ਗਈ ਹੈ ਕਿੰਨੇ ਸਾਲ ਦੀ ਉਮਰ ਦੀ ਕੀ ਇਹ ਕੁੜੀ ਕੋਈ ਤਕਰੀਬਨ 10-11 ਸਾਲ ਦੀ ਕੁੜੀ ਸੀ ਜੀ ਤੇ ਇਹਦੇ ਉੱਤੇ ਸਾਨੂੰ ਸ਼ੱਕ ਆ ਗਿਆ ਮੂਰ ਤੇ ਕਪੜਾ ਰੱਖ ਕੇ ਕਿਉਂ ਮਾਰਿਆ ਗਿਆ ਕਿਨੇ ਮਾਰਿਆ ਗਿਆ ਉਹਦੇ ਫਾਜ਼ ਨਹੀਂ ਸਤੇ ਲਾਫਾਜ਼ ਸੀ ਉਹਦਾ ਅੱਛਾ ਹਾਂਜੀ ਓਕੇ ਕੀ ਕਰ ਸਮਝਦੇ ਕਿਉਂ ਮਾਰਿਆ ਕਰ ਨਹੀਂ ਉਹ ਤਾਂ ਖਣ ਜਾਂਦਾ ਸੀ ਜੀ ਅੱਛਾ ਬਸ ਇਹੀ ਕਰਨਾ ਹੋਟਲ ਕਰਨੀ ਹੋ ਸਕਦਾ ਪਹਿਲਾਂ ਇਹ ਜਿਹਨਾਂ ਗੱਲਬਾਤ ਹੋ ਗਏ ਦੇਸੀ ਰੱਖਾਂਗੇ ਤਾਂ ਵੀ ਜੀ ਕੁੜੀ ਇਹ ਤੇ ਹੁਣ ਕਿੱਥੇ ਉਹਦੇ ਕੋਈ ਪਰਿਵਾਰ ਮੈਂਬਰ ਜਾਂ ਕੋਈ ਹੋਰ ਕੋਈ ਆਇਆ? ਪਰਿਵਾਰਕ ਮੈਂਬਰ ਕੋਈ ਨਹੀਂ ਆਇਆ ਜਿੱਥੇ ਕੋਈ ਰਿਸ਼ਤੇਦਾਰ। ਸੈਕੰਡ ਮੈਰਿਜ ਸੀ। ਇਹੀ ਸੈਕੰਡ ਮੈਰਿਜ ਸੀਗੀ। ਕੁੜੀ ਸੈਕੰਡ ਮੈਰਿਜ ਐ। ਉਹਦੀ ਸੁਣਤਾ ਚਲ ਜਨ ਮੈਰਿਜਾਂ ਹੋ ਚੁੱਕੀਆਂ। ਇਹੀ ਪਸੰਦ ਕਿੰਨੀਆਂ ਹੋਈਆਂ ਨੇ ਸੁਣਣਾ ਚਾਹੇਗਾ। ਅੱਛਾ। ਹਾਂਜੀ। ਕੀ ਕੰਮ ਕੀ ਕਰਦਾ ਸੀ ਉਹ? ਉਹ ਕੰਮ ਕਰਦਾ ਕੋਈ ਕਰਦਾ ਕੋਈ ਕੰਮ ਨਹੀਂ ਕੀਤਾ ਖੁਸ਼ੀ ਕਰਦਾ ਕੀ? ਹਾਂ। ਕੀ ਕਰਦਾ ਕੀ ਤਾਂ ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ। ਹਾਂਜੀ। ਜਿਹੜੀ ਘਟਨਾ ਹੋਈ ਏ ਕੀ ਘਟਨਾ ਸੀ ਕਿਸ ਤਰ੍ਹਾਂ ਦੀ? ਕੱਲ ਰਾਤ ਇੱਕ ਡਾਕਟਰ ਰੂਕਾ ਮਸੂਲ ਹੋਇਆ ਸੀ ਸਾਨੂੰ ਸਿਵਲ ਹਸਪਤਾਲ ਸੰਗਰੂਰ ਤੋਂ ਕਿ ਮਾਨਵੀ ਨਾਂ ਦੀ ਲੜਕੀ ਮੌਰਚਰ ਵਿੱਚ ਡੈਥ ਹੋ ਗਈ ਉਹਦੀ ਮੌਰਚਰ ਵਿੱਚ ਉਸ ਤੋਂ ਬਾਅਦ ਅਸੀਂ ਇੱਥੇ ਆਏ ਪੁਲਿਸ ਪਾਰਟੀ ਸਮੇਤ ਤੇ ਮਾਨਵੀ ਦੀ ਮਦਰ ਸਾਨੂੰ ਨੀਹਾ ਮਿਲੀ ਹੈ ਜੀ ਇੱਥੇ ਉਹਨੇ ਸਟੇਟਮੈਂਟ ਲਿਖਾਈ ਉਹਦੀ ਸਟੇਟਮੈਂਟ ਦੇ ਵਿਆਪ ਤੇ ਜਿਹੜਾ ਮਾਨਵੀ ਦਾ ਸੈਕੰਡ ਫਾਦਰ ਸੀਗਾ ਸੰਦੀਪ ਗੋਇਲ ਉਹਦੇ ਤੇ ਅਸੀਂ 103 ਬੀਐਨਐਸ ਤਹਿਤ ਮੁਕੱਦਮਾ ਦਰਜ ਕੀਤਾ ਤੇ ਤਫਤੀਸ਼ ਚੱਲਿਆ ਰਿਹਾ ਹੁਣ ਪੋਸਟਮਾਰਟਮ ਹੋ ਰਿਹਾ ਡਾਕਟਰੀ ਬੋਰਡ ਬੈਠਾ ਡਾਕਟਰ ਜੀ ਦਾ ਤੇ ਮੌਤ ਦੇ ਸਹੀ ਕਾਰਨਾਂ ਦਾ ਬਾਅਦ ਹੀ ਪਤਾ ਲੱਗੂਗਾ ਲੜਕੀ ਦੀ ਕਿੰਨੀ ਉਮਰ ਹੈ ਜੀ? ਕਰੀਬ 8-9 ਸਾਲ ਦੱਸਦੇ ਨੇ ਜੀ। ਕੋਈ ਕਾਰਨ ਆ ਪਤਾ ਲੱਗਿਆ ਜੀ ਕੀ ਕਾਰਨ ਨੇ ਕਿਸ ਤਰ੍ਹਾਂ ਕੀਤਾ ਗਿਆ ਇਹ ਮਰਦਾ ਜੋ ਇਹਨਾਂ ਦੀ ਮਦਰ ਨੇ ਸਟੇਟਮੈਂਟ ਲਿਖਾਇਆ ਉਹਨਾਂ ਨੇ ਕਿਹਾ ਕਿ ਜਿਹੜਾ ਸਾਹ ਕੁੱਟ ਕੇ ਜਾਂ ਕੁਝ ਜ਼ਹਿਰੀਲੀ ਚੀਜ਼ ਦੇ ਕੇ ਮਾਰਿਆ ਬੱਚੇ ਨੂੰ ਉਹਨਦੇ ਬਿਆਨਾਂ ਦੇ ਤਹਿਤ 103 ਬਿਆਨ ਜਦ ਤੱਕ ਮੁਕਤ ਹੋਵੇ ਫੈਮਲੀ ਨੇ ਰੋਕ ਲਾਇਆ ਵੀ ਕੋਈ ਪਹਿਲਾਂ ਵੀ ਇਹ ਜਾ ਕੀਤਾ ਗਿਆ ਕੋਈ ਘਟਨਾ ਨਹੀਂ ਇਹ ਹਾਲੇ ਤਫ਼ਤੀਸ਼ 'ਚ ਜੋ ਕੋਈ ਗੱਲ ਸਾਹਮਣੇ ਆਉਂਦੀ ਤੁਹਾਨੂੰ ਦੱਸ ਦਾਂਗੇ। ਪ੍ਰੈਸਟ ਹੋਊਗਾ ਨਹੀਂ ਜਿੰਨੇ ਹਰਸਤ ਨਹੀਂ ਹੋਈ ਅਜੇ ਕਿਸੇ ਦੀ ਵੀ ਕਪਤੀਸ਼ ਚੱਲ ਰਹੀ ਹੈ ਜਲਦ ਤੋਂ ਜਲਦ ਗ੍ਰਿਫਤਾਰੀਆਂ ਹੋਣਗੀਆਂ